ਧੰਨਵਾਦ ਕਰਦਾ ਇਹਨਾਂ ਦਾ ਵੀ ਚਲੋ ਇਹ ਕਿਤੇ ਵੀ ਜ਼ੁਲਮ ਹੁੰਦਾ ਆ ਕੇ ਖੜ ਜਾਂਦੇ ਨੇ, ਨਹੀਂ ਇਹਨਾਂ ਗਰੀਬਾਂ ਨੂੰ ਲਤਾੜਿਆ ਹੋਇਆ ਨੂੰ ਕੌਣ ਪੁੱਛਦਾ ਸੀ। ਜਦੋਂ ਇੱਥੇ ਕਰਨਲ ਬਾਠ ਵਰਗੇ ਜਿਹੜੇ ਮਤਲਬ ਸਾਡੇ ਪੂਰੇ ਦੇਸ਼ ਦੇ ਸਿਸਟਮ ਨੂੰ ਦੇਖ ਰਹੇ ਨੇ, ਉਹਨਾਂ ਨੂੰ ਇਹਨਾਂ ਦੇ ਬੁੱਚੜ ਅਫਸਰਾਂ ਨੇ ਉਹਨਾਂ ਨੂੰ ਉੱਥੇ ਢਾਬੇ ਦੇ ਉੱਪਰ ਨੋਚ ਨੋਚ ਕੇ ਖਾ ਲਿਆ ਸੀ। ਪਰ ਇਹ ਤਾਂ ਉੱਥੇ ਵੀ ਉਦੋਂ ਮੌਕੇ ਦਾ ਜਿਹੜਾ ਐਸਐਸਪੀ ਨਾਨਕ ਸਿੰਘ ਸੀਗਾ, ਨੌ ਨਾਨਕ ਸਿੰਘ ਕੰਮ ਉਹਦੇ ਕੰਮ ਦੇਖੋ ਉਹਦੇ ਮਤਲਬ ਜਿਹਦੇ ਲੱਤਾਂ ਦਾ ਮੈਂ ਸ਼ਬਦ ਨਹੀਂ ਵਰਤਣੇ ਚਾਹੁੰਦਾ। ਇਹ ਉਹ ਆਪਦੇ ਫਿਰ ਇਹ ਬੁੱਚੜਾਂ ਨੂੰ ਆਪਦੇ ਜਿਹੜੇ ਚਹੇਤੇ ਹੁੰਦੇ ਨੇ, ਜਿਨ੍ਹਾਂ ਤੋਂ ਇਹ ਵਿੰਗੇ ਟੇਢੇ ਬਣਦੇ ਨੇ, ਉਹਨਾਂ ਨੂੰ ਬਚਾਉਣ ਵਾਸਤੇ ਫਿਰ ਇਹ ਅੱਗੇ ਆ ਜਾਂਦੇ ਨੇ। ਔਰ ਸੇਮ ਇਹ ਟਾਈਮ ਮੇਰੇ ਪੈ ਗਈ ਨਾ ਮਾਮਲਾ ਮਿੱਤਰੋ ਨਿਕਲਿਆ ਹੋਇਆ, ਸੇਮ ਜਿਹੜਾ ਇਹ ਮਾਮਲਾ ਇੱਥੇ ਵੀ ਹੈ ਕਿ ਜਿਹੜਾ ਇਹਦਾ ਟਰੱਕ ਦਾ ਮਾਲਕ ਸੀਗਾ, ਉਹ ਇੱਕ ਪੁਲਿਸ ਦੇ ਵਿੱਚ ਕੋਈ ਨੌਕਰੀ ਕਰ ਰਿਹਾ, ਪਤਾ ਨਹੀਂ ਐਸਆਈ ਦਾ ਕੀ ਹੈ, ਕੁਛ ਵੀ ਹੈ। ਉਹ ਪੰਜਾਬ ਪੁਲਿਸ ਕੀ ਕਰਦੀ ਹੈ ਕਿ ਵੀ ਸਾਡੇ ਪੰਜਾਬ ਨੂੰ, ਸਾਡੇ ਪੰਜਾਬ ਪੁਲਿਸ ਨੂੰ ਜਾਂ ਪੰਜਾਬ ਸਰਕਾਰ ਨੂੰ ਇਹ ਧੱਬਾ ਲੱਗੂਗਾ ਵੀ ਇਹਨੂੰ ਮਸਲੇ ਨੂੰ ਕਿਵੇਂ ਨਾ ਕਿਵੇਂ ਦਬਾਇਆ ਜਾਵੇ। ਮੇਨ ਮਸਲਾ ਇੱਥੇ ਹੈ ਵੀ ਇਹਨੂੰ ਦਬਾਇਆ ਜਾਵੇ, ਦਬਾ ਕੇ ਇਹਨੂੰ ਮਤਲਬ ਕਿਸੇ ਨਾ ਕਿਸੇ ਤਰ੍ਹਾਂ ਵੀ ਚੱਲ ਇਹਦਾ ਇਹਨੂੰ ਸੰਸਕਾਰ ਹੋ ਜੂਗਾ, ਹਾਂ ਜੀ ਆ ਜਾਓ ਆਹ ਸਰਪੰਚ ਸਾਹਿਬ, ਹੋਰ ਕਿੰਨੇ ਵਿਚਾਰੇ ਇਹ ਬਾਅਦ 'ਚ ਭੱਜਣਗੇ, ਆ ਜਾਓ ਜੀ, ਵਗ ਜਾਓ ਜੀ, ਅਸੀਂ ਫੜ ਲਿਆ ਜੀ, ਅਸੀਂ ਉਹਨਾਂ ਦਾ ਕੱਟਾ ਫੜ ਲਿਆ, ਉਹਨਾਂ ਦਾ ਬੱਚਾ ਫੜ ਲਿਆ, ਇਹਨਾਂ ਨੂੰ ਮਿਰਚਾਂ ਗੋਲੀਆਂ ਦੇ ਕੇ ਤੋੜ ਦਿਆ ਕਰਨਗੇ, ਇਨਸਾਫ ਕੋਈ ਨਹੀਂ ਮਿਲੂਗਾ। ਪਰ ਹੁਣ ਤੁਸੀਂ ਤੁਹਾਡਾ ਜਿਹੜਾ ਏਕਾ ਜਾਂ ਤੁਸੀਂ ਜਿਹੜੇ ਲੋਕ ਇਕੱਠੇ ਹੋ ਗਏ, ਪ੍ਰਸ਼ਾਸਨ ਦੀ ਸ਼ਾਹ ਰਗ ਦੇ ਉੱਪਰ ਗੋਡਾ ਰੱਖ ਲਿਆ, ਤਾਂ ਗੋਡਾ ਰੱਖ ਕੇ ਓਨਾ ਚਿਰ ਮੈਂ ਤਾਂ ਇਹੀ ਕਹੂੰਗਾ ਕਿ ਵੀ ਜਿੰਨਾ ਚਿਰ ਕਿਸੇ ਕਹਾਣੀ ਬੰਨੇ ਨਹੀਂ ਲੱਗਦੀ ਤਾਂ ਬਿਲਕੁਲ ਵੀ ਉੱਠਣ ਦਾ ਜਿਹੜਾ ਇੱਥੋਂ ਨਾਂ ਨਾ ਲਿਆ ਜਾਵੇ। ਔਰ ਮੈਂ ਸਰਪੰਚ ਸਾਹਿਬ ਔਰ ਇੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਆ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਭੁੱਲ ਜਾਓ ਕਿ ਵੀ ਇੱਥੇ 2 ਘੰਟਿਆਂ ਧਰਨਾ ਚੱਲੂਗਾ ਜਾਂ 3 ਘੰਟੇ ਜਾਂ 4 ਘੰਟੇ, ਇਹ ਸਿਸਟਮ ਲੰਮਾ ਚੱਲ ਸਕਦਾ ਹੈ ਔਰ ਚੱਲੂਗਾ, ਕਿਉਂਕਿ ਇਹਨਾਂ ਨੇ ਆਪਣੇ ਚਹੇਤਿਆਂ ਨੂੰ, ਆਪਣੇ ਗੋਗਿਆਂ ਨੂੰ ਬਚਾਉਣਾ ਹੈ। ਉਹਨਾਂ ਨੂੰ ਬਚਾਉਣ ਕਰਕੇ ਇਹਨਾਂ ਨੇ ਮਤਲਬ ਉਹਨਾਂ ਦੀ ਅਰੈਸਟ ਪਾਉਣੀ ਨਹੀਂ। ਪਰ ਤੁਸੀਂ ਲੋਕਾਂ ਨੇ ਥੋੜਾ ਬਹੁਤਾ ਚਿਰ ਅਸੀਂ ਇੱਕ ਕਰਲਾ ਕਰਲੂ ਕੇ ਅੱਜ ਤੁਸੀਂ ਮਤਲਬ 5-700 ਬੰਦਾ ਇੱਥੇ ਇਕੱਠਾ ਹੋਇਆ, ਕੱਲ੍ਹ ਨੂੰ ਮੰਨ ਕੇ 300 ਰਹਿ ਜਾਓ। ਇਹ ਪ੍ਰਸ਼ਾਸਨ ਚਾਹੁੰਦਾ ਹੈ। ਔਰ ਇੱਥੋਂ ਦਾ ਜਿਹੜੀ ਲੋਕਲ ਜਿਹੜਾ ਇੱਥੋਂ ਦਾ ਮੈਂ ਐਮਐਲਏ ਮੈਂ ਡਾਇਰੈਕਟ ਨਾਮ ਲੈ ਰਿਹਾ ਹੈਗਾ, ਉਹ ਵੀ ਕਿਤੇ ਨਾ ਕਿਤੇ ਚਾਹੁੰਦਾ ਵੀ ਯਾਰ ਇਹ 'ਚ ਪੰਜਾਬ ਸਰਕਾਰ ਦੀ ਬਦਨਾਮੀ ਹੈ, ਇਹ ਬਦਨਾਮੀ ਨੂੰ ਰੋਕਿਆ ਜਾਵੇ। ਕਿਉਂਕਿ ਅਸੀਂ ਜਿੰਨੇ ਵੀ ਪਹਿਲਾਂ ਸਿਸਟਮ ਨੂੰ ਦੇਖ ਰਹੇ ਹਾਂ, ਨਿਗਾਹ ਮਾਰ ਰਹੇ ਹਾਂ, ਤਾਂ ਪੰਜਾਬ ਸਰਕਾਰ ਇੱਕੋ ਚੀਜ਼ ਤੇ ਲੱਗੀ ਹੋਈ ਹੈ ਵੀ ਕਿਸੇ ਤਰ੍ਹਾਂ ਸਾਡੀ ਇੱਜ਼ਤ ਬਚ ਜੇ। ਸਾਡਾ ਜਿਹੜੇ ਜਿੰਨੇ ਵੀ ਥਾਣਿਆਂ ਦੇ ਵਿੱਚ ਐਨਡੀਪੀਐਸ ਦੇ ਜਿਹੜੇ ਮੁਕੱਦਮੇ ਦਰਜ ਹੋ ਰਹੇ ਨੇ, ਜਾਂ ਪੰਜਾਬ ਦੇ ਵਿੱਚ ਜਿੰਨੇ ਵੀ ਗੈਂਗਸਟਰਾਂ ਦੇ ਜਿਹੜੇ ਕਹਿੰਦੇ ਨੇ ਜੀ ਐਨਕਾਊਂਟਰ ਹੋ ਗਿਆ ਜੀ, ਉਹ ਕਰਨਲ ਬਾਠ ਵਾਲੇ ਮਾਮਲੇ ਦੇ ਵਿੱਚ ਵੀ ਉਦੋਂ ਨੂੰ ਕਹਿੰਦੇ ਸੀ, ਕਹਿੰਦੇ ਅਸੀਂ ਕਿਸੇ ਦਾ ਐਨਕਾਊਂਟਰ ਕਰਕੇ ਆਏ ਆ। ਉਹ ਵੀ ਮਾਮਲਾ ਜਿਹੜਾ ਉਹ ਚੱਕੀ ਵੀ ਸੀ ਵਾਲਾ, ਉਹ ਆ ਬਾਹਰਲੇ ਪਿੰਡ ਨੇੜੇ ਹੈਗਾ, ਉੱਥੋਂ ਮੁੰਡੇ ਨੂੰ, ਨੌਜਵਾਨ ਨੂੰ ਚੱਕਿਆ, ਚੱਕ ਕੇ ਰਾਤ ਨੂੰ ਉੱਥੇ ਥਾਣੇ ਦੇ ਵਿੱਚ ਰੱਖਿਆ, ਉਸ ਤੋਂ ਬਾਅਦ ਫੋਨ ਲਿਆ ਚੱਕ ਕੇ ਉਹਦਾ ਐਨਕਾਊਂਟਰ ਕਹਿੰਦੇ ਕਰਕੇ ਪੁਲਿਸ ਦੀ ਕਸਟਡੀ ਦੇ ਵਿੱਚ ਬੰਦਾ ਰਿਹਾ ਹੋਵੇ।
ਪਰ ਫਿਰ ਦੱਸੋ ਵੀ ਉਹਦੇ ਵਿੱਚ ਚੱਕਰ ਦੇ ਵਿੱਚ ਕਿੱਥੋਂ ਹਥਿਆਰਾਂ ਰੱਖੀ ਜਾਵੇ। ਮਤਲਬ ਕਹਿਣ ਤੋਂ ਮਤਲਬ ਵੀ ਸਰਕਾਰ ਇਹੋ ਜਿਹੇ ਫੇਕ ਕੰਮ ਕਰਕੇ ਆਪਦੀਆਂ ਕਮਜ਼ੋਰੀਆਂ, ਆਪਦੀਆਂ ਨਾਕਾਮੀਆਂ ਨੂੰ ਛੁਪਾ ਰਹੀ ਹੈ। ਇਹ ਲੋਕ ਸਰਕਾਰ ਦੇ ਕੰਮਾਂ ਤੇ ਉਂਗਲ ਚੱਕਣਗੇ, ਇੱਥੋਂ ਦਾ ਜਿਹੜਾ ਲੋਕਲ ਐਮਐਲਏ ਉਹਦੇ ਤੇ ਉਂਗਲ ਚੱਕਣਗੇ, ਤਾਂ ਮੈਨੂੰ ਲੱਗਦਾ ਕੁਛ ਨਾ ਕੁਛ ਵੀ ਬਚਿਆ ਹੋਵੇ। ਜੇ ਭਾਈ ਤੁਸੀਂ ਇਹਨੂੰ ਬਚਾਉਣ ਵਾਸਤੇ ਚੱਲ ਪਏ ਵੀ ਕੋਈ ਗੱਲ ਨਹੀਂ, ਸਾਡਾ ਤਾਂ ਐਮਐਲਏ ਸਾਹਿਬ ਨੇ ਆ ਸਾਡੀ ਤਾਂ ਕੋਈ ਸੜਕ ਨੂੰ ਹਾਲਤ ਕਰੀ ਹੋਈ ਹੈ ਜਾਂ ਸਾਡੀ ਗਲੀ ਨੂੰ ਹਾਲਤ ਕਰੀ ਹੋਈ ਹੈ, ਜੇ ਅਸੀਂ ਉਹਦੇ ਵਿਰੁੱਧ ਬੋਲ ਕੇ ਕਿਤੇ ਜਵਾਬ ਹੀ ਨਾ ਦੇ ਦਈਏ, ਕਿਤੇ ਸਾਡੀ ਸੜਕ ਨਾ ਬਣਾ ਦੇ, ਕਿਤੇ ਸਾਨੂੰ ਕੋਈ ਧਾਰੀ ਕੱਲ੍ਹ ਨੂੰ ਡਰਾ ਕੇ ਨਾ ਦੇ ਦੇ। ਪਰ ਮੈਂ ਕਹਿੰਦਾ ਵੀ ਕੀ ਚੱਕੋਗੇ ਸੜਕਾਂ ਨੂੰ ਜੇ ਤੁਸੀਂ ਜਿਉਂਦੇ ਹੀ ਨਾ ਰਹੇ, ਤੁਹਾਡੇ ਨੌਜਵਾਨ ਜਿਉਂਦੇ ਹੀ ਨਾ ਰਹੇ, ਕੀ ਚੱਕੋਗੇ, ਕੀ ਕਰੋਗੇ? ਅੱਜ ਮੈਂ ਇੱਕ ਦੋ ਗੱਲਾਂ ਵੈਸੇ ਨੌਜਵਾਨਾਂ ਨੂੰ ਪੁੱਛਣਾ ਚਾਹੁੰਦਾ ਹਾਂ, ਜਿਹਦੇ ਉੱਪਰ ਪੰਜਾਬ ਸਰਕਾਰ ਡਗਮਗੋ ਆ ਰਹੀ ਹੈ। ਇਹ ਕਹਿੰਦੇ ਵੀ ਅਸੀਂ ਪੰਜਾਬ ਦੇ ਵਿੱਚੋਂ 4500 ਪਿੰਡ ਨੂੰ ਅਸੀਂ ਨਸ਼ਾ ਮੁਕਤ ਕਰ ਲਿਆ, ਬਾਕੀ ਜਿਹੜਾ ਗਿਆ ਆ ਤੁਸੀਂ ਮੇਰੇ ਖਿਆਲ ਤੇ ਯਕੀਨ ਕਰਦੇ ਵੀ ਚਲੋ ਹੋਰ ਘੱਟੋ ਘੱਟ 20-25 ਪਿੰਡਾਂ ਦਾ ਤੁਸੀਂ ਲੋਕਲ ਹੋਣੇ। ਕੋਈ ਇੱਕ ਬੰਦਾ ਖੜਾ ਕਰਕੇ ਹੱਥ ਕਹਿ ਸਕਦਾ ਹੈ ਕਿ ਵੀ ਸਾਡੇ ਪਿੰਡ 'ਚ ਨਸ਼ਾ ਨਹੀਂ ਵਿਕਦਾ? ਕੋਈ ਇੱਕ ਨੌਜਵਾਨ ਖੜਾ ਹੋ ਜਾਂਦਾ ਹੱਥ ਉੱਚਾ ਕਰਕੇ ਕਹਿ ਵੀ ਸਾਡੇ ਪਿੰਡ 'ਚ ਨਸ਼ਾ ਨਹੀਂ ਵਿਕਦਾ? ਕੋਈ ਹੈ ਕੋਈ ਨੌਜਵਾਨ ਕਹਿਣ ਵਾਲਾ? ਫਿਰ ਇਹ ਸਰਕਾਰ ਕਾਹਦੇ ਸਖਤ ਕਮਾ ਰਹੀ ਹੈ? ਕਿਉਂ ਲੋਕਾਂ ਨੂੰ ਮੂਰਖ ਬਣਾ ਰਹੀ ਹੈ? ਕਿਉਂ ਐ ਲੋਕਾਂ ਸੜਕਾਂ ਤੇ ਕਬਜ਼ਾ ਕਰ ਕਰਕੇ ਪੰਜਾਬ ਨੂੰ, ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਲੁੱਟ ਰਹੇ ਨੇ, ਭੋਲੇ ਭਾਲੇ ਲੋਕਾਂ ਨੂੰ?
ਅੱਗੇ ਕਰ ਲੋ ਅੱਗੇ। ਦੁਬਾਰਾ ਤਰਪਾਲ ਚੇਂਜ ਕਰਨ ਲੱਗ ਗਏ, ਤਰਪਾਲ ਚੇਂਜ ਕਰਨ ਲੱਗ ਗਏ। ਥੋੜੀ ਜਿਹੀ ਉਹ ਪੱਲੀ ਸੀ ਪਾਟੀ ਹੋਈ ਸੀ। ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਫੇਰ ਵੀ ਸਾਰੇ ਲੋਕ ਬੈਠੇ ਆ ਰੋਡ ਤੇ। ਰੋਡ ਜਾਮ ਆ, ਪਾਤੜਾਂ ਤੋਂ ਪਟਿਆਲੇ ਨੂੰ ਸਮਾਣੇ ਨੂੰ ਜਾਂਦਾ ਜਿਹੜਾ ਰੋਡ ਜਮਾ ਜਾਮ ਕੀਤਾ ਹੋਇਆ। ਇਹ ਸਾਡਾ ਭਰਾ ਨੂੰ ਤੁਹਾਨੇ ਦੇਖੀ ਹੋਣੀ ਪਹਿਲਾਂ ਨਿਊਜ਼, ਜਿਹੜਾ ਟਰੱਕ ਡਰਾਈਵਰ ਤੇ ਚੋਰੀ ਦਾ ਇਲਜ਼ਾਮ ਲੱਗਿਆ ਸੀ, ਉਹਨੂੰ ਦੁਕਾਨ 'ਚ ਲਿਜਾ ਕੇ ਕੁੱਟਿਆ ਵੀ ਗਿਆ ਤੇ ਉਹ ਬੇਸ਼ਰਮੀ ਦੀ ਮਾਰ ਬੰਦਾ ਵੀ ਹਨਾ ਆਤਮ ਹੱਤਿਆ ਕਰ ਲਈ। ਉਹਦੀ ਲਾਸ਼ ਵੀ ਟਰਾਲੀ 'ਚ ਹੈ ਉਰੇ। ਉਹਨੂੰ ਇਨਸਾਫ ਦਿਵਾਉਣ ਵਾਸਤੇ ਇਹ ਉਹ ਲੱਗਿਆ ਹੋਇਆ। ਉਹ ਕਹਿੰਦਾ ਵੀ ਮੈਂ ਨਹੀਂ ਚੋਰੀ ਕਰੀ, ਚੋਰੀ ਵੈਸੇ ਹੀ ਹੋ ਗਈ ਸੀ। ਵਧੀਆ ਵੀਰ, ਚੋਰੀ ਵੈਸੇ ਹੋ ਗਈ ਸੀ ਪਰ ਉਹਦਾ ਨਾਮ ਲਾਤਾ ਸੀ।
ਮੈਂ ਜਿਹੜੀ ਇੱਕ ਪਹਿਲਾਂ ਗੱਲ ਕਰ ਰਹੀ ਸੀ ਸਰਪੰਚ ਸਾਹਿਬ ਨੂੰ ਕਿ ਸਰਪੰਚ ਸਾਹਿਬ, ਪ੍ਰੋਗਰਾਮ ਲੰਮਾ ਚੱਲਣਾ, ਇੱਥੇ ਤੁਸੀਂ ਮਾੜਾ ਮੋਟਾ ਕੋਈ ਚਾਹ ਦਾ ਜਾਂ ਕੋਈ ਲੰਗਰ ਦੀ ਕਮੇਟੀ ਆ ਜਿਹੜੀ ਸਰਪੰਚ ਬਾਹਰੋਂ ਦੂਰੋਂ ਆ ਗਈ, ਸਾਥੀ ਕਹਿੰਦੇ ਵੀ ਲੰਗਰ ਦਾ ਪ੍ਰਬੰਧ ਆ, ਬਾਕੀ ਕੋਈ ਗੱਲ ਨਹੀਂ। ਬਾਕੀ ਕਿਉਂਕਿ ਪ੍ਰੋਗਰਾਮ ਲੰਮਾ ਚੱਲਣਾ, ਇਹਨਾਂ ਨਲਾਇਕਾਂ ਨੇ ਤੁਹਾਡੀ ਮਾੜੀ ਆਲੋਚਨਾ ਕਰਨੀ ਕਰਨੀ। ਇਸ ਕਰਕੇ ਮੈਂ ਬੇਨਤੀ ਕਰੂੰਗਾ ਕਿ ਵੀ ਤੁਸੀਂ ਆਪਣਾ ਪੱਕੇ ਪੈਰੀ ਬੈਠੋ। ਅਸੀਂ ਤੁਹਾਡੇ ਨਾਲ, ਇੱਥੋਂ ਦੀ ਕਮੇਟੀ, ਇੱਥੋਂ ਦੇ ਸਰਪੰਚ ਸਾਹਿਬ ਔਰ ਜਿੰਨੀਆਂ ਵੀ ਹੋਰ ਜਥੇਬੰਦੀਆਂ ਆਈਆਂ ਨੇਗੀਆਂ, ਮੋਝੇ ਬੰਦੇ, ਸਿਆਣੇ ਬੰਦੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਉਤਰਾਅ ਚੜ੍ਹਾਅ ਦੇਖੇ ਨੇ ਔਰ ਜਿਹੜੇ ਮਤਲਬ ਇਹਨਾਂ ਕੰਮਾਂ ਦੇ ਵਿੱਚ ਆਏ ਨੇ, ਉਹਨਾਂ ਦੀ ਰਾਏ ਲੈ ਕੇ।
ਜਿਸ ਤਰ੍ਹਾਂ ਦਾ ਵੀ ਅੱਗੇ ਤੁਸੀਂ ਪ੍ਰੋਗਰਾਮ ਕਰੋਗੇ, ਅਸੀਂ ਤਾਂ ਪੂਰਾ ਅੱਗੇ ਇਸ ਕਮੇਟੀ ਦੇ ਵੱਲੋਂ ਪੂਰਾ ਸਾਥ ਦੇਵਾਂਗੇ, ਪੂਰਾ ਸਹਿਯੋਗ ਕਰਾਂਗੇ। ਪਿੱਛੇ ਨਹੀਂ ਹਟਦੇ, ਚਾਹੇ ਕਿਸੇ ਵੀ ਹੱਦ ਤੱਕ ਸਾਨੂੰ ਜਾਣਾ ਪੈ ਜੇ। ਨਾ ਸਾਨੂੰ ਪੁਲਿਸ ਵਾਲਿਆਂ ਨੂੰ, ਜਿਹੜੇ ਨਲਾਇਕ ਪੁਲਿਸ ਵਾਲੇ ਹੁੰਦੇ ਨੇਗੇ, ਇਹ 100 ਦੇ ਵਿੱਚੋਂ 50 ਜਾਂਦੇ ਨੇ ਤਾਂ ਇਹਦਾ ਮਤਲਬ ਕਿੱਥੇ ਜਾਂਦਾ ਸੀ? ਉਹ 70 ਦੇ ਗਿਣਤੀ 'ਚ ਨਹੀਂ ਆਉਂਦੇ ਹੈਗੇ। ਮਤਲਬ 90 ਮਤਲਬ ਕਿ ਕਰੈਕਟਰ 90 ਵਾਲਾ ਜੇ ਹੁਣ ਆਹ ਜਿਹੜੇ ਬੰਦੇ ਦਾ, ਜਿਹੜਾ ਟਰੱਕ ਦਾ ਮਾਲਕ ਹੈ, ਜਿਹਨੇ 65,000 ਦੇ ਤੋਂ 52 ਨੌਜਵਾਨ ਸਾਡੇ ਨੂੰ ਖਤਮ ਕਰਤੇ, 65,000 ਦੇ ਵਿੱਚੋਂ ਕੀ ਕੀਮਤ ਪਾਈ ਉਹਨੇ? 32-33 ਹਜ਼ਾਰ ਰੁਪਏ ਇੱਕ ਬੰਦੇ ਦੀ ਕੀਮਤ ਪਾਈ ਹੈ। ਇੱਕ ਬੰਦਾ 33-33 ਹਜ਼ਾਰ ਰੁਪਏ ਦੇ ਵਿੱਚ ਇਹਨੇ ਕਰਕੇ ਮਤਲਬ ਮਰਨ ਨੂੰ ਮਜਬੂਰ ਕਰ ਦਿੱਤਾ। ਔਰ ਬਾਕੀ ਹੋਰ ਪਰਿਵਾਰ, ਇਹ ਇਕੱਲੇ ਇਹ ਨਹੀਂ ਮਰੇ, ਇਹਦੇ ਪਿੱਛੇ ਹੋਰ ਇਹਦੇ ਆਪਣੇ ਨੂੰ ਪਤਾ ਪਰਿਵਾਰ ਦੇ ਵਿੱਚ ਭੈਣਾਂ, ਇਹਦੇ ਬੱਚੇ, ਇਹਦੇ ਕੋਈ ਹੋਰ ਵੀ ਪੇਰੈਂਟਸ ਵਗੈਰਾ ਹੋਣਗੇ ਜਿਹੜੇ ਇਹਨਾਂ ਦੇ ਉੱਪਰ ਨਿਰਭਰ ਸੀਗੇ, ਉਹ ਕਿਹੜਾ ਜਿਉਂਦੇ ਨੇ ਭਾਈ? ਆਹ ਉੱਥੇ ਜਦੋਂ ਆਪਾਂ ਗੁਰੂ ਘਰ ਦੇ ਵਿੱਚ ਬੈਠੇ ਸੀ, ਇੱਕ ਨੌਜਵਾਨ ਨੇ ਗੱਲ ਕੀਤੀ ਸੀ ਕਿ ਵੀ ਜਿੱਥੇ ਆਪਾਂ ਇਹਨਾਂ ਦੀ ਅਰੈਸਟ ਪਾਉਣ ਦੀ ਆਪਾਂ ਗੱਲ ਕਰਨੀ ਹੈ, ਤਾਂ ਉੱਥੇ ਜਿਹੜੇ ਪਰਿਵਾਰ ਦੇ ਪਿੱਛੇ ਮੈਂਬਰ ਨੇ ਉਹਨਾਂ ਵਾਸਤੇ ਕੋਈ ਉਹਨਾਂ ਨੂੰ ਕੋਈ ਮਾੜਾ ਮੋਟਾ ਸਹਿਯੋਗ ਨਹੀਂ, ਉਹਨਾਂ ਦੀ ਮਦਦ ਕਰਨੀ ਆ। ਮੈਂ ਉਸ ਗੱਲ ਦੀ ਵੀ ਹਮਾਇਤ ਕਰਦਾ ਕਿ ਵੀ ਉਸ ਗੱਲ ਦੇ ਉੱਪਰ ਵੀ ਪੂਰਾ ਜਿਹੜਾ ਧਿਆਨ ਦਿੱਤਾ ਜਾਵੇ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਬੁਲਾਰਿਆਂ ਦੀ ਲਿਸਟ ਬਹੁਤ ਲੰਮੀ ਆ, ਪ੍ਰੋਗਰਾਮ ਬਹੁਤ ਲੰਮਾ ਚੱਲਣਾ ਹੈ। ਹੋ ਸਕਦਾ ਇੱਕ ਦੁਬਾਰਾ ਜੇ ਬੋਲ ਤੁਹਾਨੂੰ ਇਹ ਨਹੀਂ ਹੈ ਵੀ ਦੁਬਾਰਾ ਟਾਈਮ ਨਹੀਂ ਮਿਲੂਗਾ, ਦੁਬਾਰਾ ਤੁਹਾਨੂੰ ਬੋਲਣਾ ਪੈ ਸਕਦਾ, ਦੋ ਵਾਰੀ ਵੀ, ਤਿੰਨ ਵਾਰੀ ਵੀ, ਕਿਉਂਕਿ ਇਹ ਸਿਸਟਮ ਜਿਹੜਾ ਲੰਮਾ ਚੱਲਣਾ ਗਾ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਾਊਂਗਾ, ਮੇਰੇ ਨਾਅਰਿਆਂ ਦੇ ਨਾਲ ਨਾਅਰਿਆਂ ਦਾ ਜਵਾਬ ਜ਼ਰੂਰ ਦੇਣਾ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪਾਤੜਾਂ ਪੁਲਿਸ ਮੁਰਦਾਬਾਦ, ਪਾਤੜਾਂ ਡੀਐਸਪੀ ਮੁਰਦਾਬਾਦ, ਲੇਖਾਣੀ ਪੁਲਿਸ ਮੁਰਦਾਬਾਦ, ਲੁੱਟ ਮਚਾਉਣੀ ਪੁਲਿਸ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ, ਇੱਥੋਂ ਦਾ ਲੋਕਲ ਐਮਐਲਏ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹਾਂ, ਮੇਰੀ ਇੰਨੀ ਹਾਜ਼ਰੀ ਕਬੂਲ ਕਰੋ। ਸੋ ਸਾਰਿਆਂ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਮੇਰੇ ਕੋਲ ਇੱਕ ਡੀਸੀ ਸਾਹਿਬ ਦਾ ਵੀ ਫੋਨ ਆ ਰਿਹਾ ਸੀਗਾ, ਹਾਲਾਂਕਿ ਮੈਂ ਬਹੁਜਨ ਸਮਾਜ ਪਾਰਟੀ ਤੋਂ ਬਿਲੋਂਗ ਕਰਦਾ, ਸਾਡੀ ਇੱਥੇ ਪੂਰੀ ਟੀਮ ਬੈਠੀ ਹੈ। ਉਹਨਾਂ ਨੇ ਵੀ ਕਿਹਾ, ਕਹਿੰਦਾ ਜੀ ਤੁਸੀਂ ਬੋਲੋ, ਮੈਂ ਕਿਸੇ ਕਾਰਨ ਕਰਕੇ ਲੇਟ ਹੋ ਗਿਆ, ਆਓ ਆ ਵੀ ਸਕਦੇ ਨੇ ਵੀ ਮੇਰੀ ਵੀ ਹਾਜ਼ਰੀ ਜ਼ਰੂਰ ਲਵਾਇਓ। ਸੋ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਮੇਲ ਸਿੰਘ ਜੀ ਨੇ ਬਹੁਤ ਸਤਿਕਾਰ ਦੇ ਨਾਲ ਤੁਹਾਡੇ ਲਗਾਤਾਰ ਇਹਨੇ ਦੱਸੀਆਂ ਨੇ ਕਮੀਆਂ ਪੇਸ਼ੀਆਂ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੇ ਪਿੱਟੋ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ, ਮੈਨੂੰ ਨੀ ਸੁਣਿਆ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੁਣ ਮੈਂ ਬੇਨਤੀ ਕਰਾਂ ਡਾਕਟਰ ਜੰਦਰ ਭੱਟੂ ਜੀ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਡਾਕਟਰ ਜੀ।
ਬਹੁਤ ਹੀ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਸਾਡੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਕਿਸਾਨ ਯੂਨੀਅਨ ਉਗਰਾਹਾਂ, ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਤੋਂ ਆਏ ਹੋਏ ਨੁਮਾਇੰਦੇ, ਵੱਖ-ਵੱਖ ਪਾਰਟੀਆਂ ਤੋਂ ਆਏ ਹੋਏ ਰਾਜਸੀ ਨੁਮਾਇੰਦੇ, ਸੋ ਸਾਰੇ ਇੱਕ ਵਾਰੀ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਧੰਨ ਮੰਨਦਾ ਕਿ ਅੱਜ ਜਿਸ ਇਨਸਾਫ ਦੀ ਮੰਗ ਨੂੰ ਲੈ ਕੇ ਤੁਸੀਂ ਇੰਨੇ ਮੀਂਹ ਦੇ ਵਿੱਚ ਵੀ ਸਾਰੇ ਇਕੱਠੇ ਬੈਠੇ ਹੋ, ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਅੱਜ ਕਿਸੇ ਕਿਰਤੀ ਪਰਿਵਾਰ ਦੇ, ਕਿਰਤ ਕਰਨ ਵਾਲੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਵਾਲੇ 7-8 ਹਜ਼ਾਰ ਰੁਪਏ ਤੇ ਲੱਗੇ ਹੋਏ ਦੋ ਨੌਜਵਾਨ, ਜਿਨ੍ਹਾਂ ਦੀ ਵੀਡੀਓ ਮੈਂ ਦੇਖੀ ਹੈ ਕਿ ਕਿਵੇਂ ਰੋਂਦੇ ਕੁਰਲਾਉਂਦੇ ਸੀ। ਇੱਕ ਇੱਜ਼ਤਦਾਰ ਬੰਦੇ ਦੇ ਉੱਤੇ ਜਦੋਂ ਮਾੜਾ ਜਿਹਾ ਕੋਈ ਝੂਠਾ ਦਾਗ ਲੱਗ ਜੇ ਤਾਂ ਉਹ ਬੰਦਾ ਬਾਹਰ ਨਹੀਂ ਨਿਕਲਦਾ। ਉਹਨਾਂ ਨੇ ਵੀ ਵੀਡੀਓ 'ਤੇ ਇਹੀ ਕਿਹਾ ਕਿ ਸਾਨੂੰ 2 ਦਿਨ ਹੋ ਗਿਆ, ਅਸੀਂ ਘਰੋਂ ਬਾਹਰ ਨਹੀਂ ਨਿਕਲ ਪਾ ਰਹੇ। ਬਹੁਤ ਮਾੜਾ ਕੀਤਾ ਇਸ ਸਿਸਟਮ ਨੇ। ਜਿਵੇਂ ਬੁੱਟਰ ਸਾਹਿਬ ਨੇ ਕਿਹਾ ਕਿ ਸਾਡਾ ਜਿਹੜਾ ਇਹ ਪ੍ਰਬੰਧ ਹੈ, ਇਹ ਪ੍ਰਬੰਧ ਦੀ ਭੇਟ ਚੜ੍ਹੇ ਨੇ ਸਾਡੇ ਦੋ ਨੌਜਵਾਨ। ਸੋ ਪੰਜਾਬ ਦੇ ਵਿੱਚ ਲਗਾਤਾਰ ਸਾਡੇ ਕਿਰਤੀਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਇਹ ਜਿਹੜੀ ਸਰਕਾਰ ਹੈ ਲਗਾਤਾਰ ਦੱਬਦੀ ਆ ਰਹੀ ਹੈ, ਲਗਾਤਾਰ ਕੁੱਟਦੀ ਆ ਰਹੀ ਹੈ, ਲਗਾਤਾਰ ਲੁੱਟਦੀ ਆ ਰਹੀ ਹੈ। ਅੱਜ ਤੀਜੇ ਦਿਨ ਬੰਦਾ ਐਮਐਲਏ ਆ ਗਿਆ ਔਰ ਇਹ ਐਮਐਲਏ ਦੇ ਬੰਦੇ ਆ ਗਏ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਜਿੰਨਾ ਜ਼ੋਰ ਇੱਥੇ ਲਾ ਰਹੇ ਨੇ ਆਹ ਜਿਹੜਾ ਸਮਝੌਤਾ ਕਰਾਉਣ ਦੇ ਲਈ, ਓਨਾ ਜ਼ੋਰ ਕਿਤੇ ਉਹਨਾਂ ਕਾਤਲਾਂ ਨੂੰ ਫੜਨ ਵਾਸਤੇ ਵੀ ਲਾ ਦਿੰਦੇ। ਓਨਾ ਜ਼ੋਰ ਡੀਐਸਪੀ ਸਾਹਿਬ ਇੱਥੇ ਆਏ ਨੇ, ਸਤਿਕਾਰਯੋਗ ਨੇ, ਚਲੋ ਪਰਚਾ ਉਹਨਾਂ ਨੇ ਦਰਜ ਕਰਤਾ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਕਿ ਪਾਤੜਾਂ ਦੇ ਬੰਦੇ, ਲਾੜ ਬੰਜਾਰੇ ਦੇ ਬੰਦੇ ਜਿਹੜੇ ਵਿੱਚ ਨੇ, ਦੇਸਾ ਆ, ਲਖਵਿੰਦਰ ਆ, ਲੱਖੇ ਦਾ ਭਤੀਜਾ ਆ, ਜਿਹਨੇ ਦਵਿੰਦਰ ਨੂੰ ਮਾਰਿਆ, ਜਿਹਨੇ ਹਰਪ੍ਰੀਤ ਨੂੰ ਮਾਰਿਆ। ਇਹ ਜਿਹੜੀ ਹੈਗੀ ਆਤਮ ਹੱਤਿਆ ਨਹੀਂ ਕੀਤੀ ਗਈ, ਇਹ ਸਿੱਧਾ ਸਿੱਧਾ ਮਰਡਰ ਹੈ, ਇਹ ਸਿੱਧਾ ਸਿੱਧਾ ਇੱਕ ਕਤਲ ਹੈ ਜਿਹੜਾ ਉਹ ਬੁਰਛਾਗਰਦੀ ਕਰਨ ਵਾਲੇ ਲੋਕਾਂ ਨੇ ਕੀਤਾ, ਜਿਹੜਾ ਉਹ ਗੁੰਡਾਗਰਦੀ ਕਰਨ ਵਾਲੇ ਲੋਕਾਂ ਨੇ ਕੀਤਾ। ਸੋ ਇਹ ਸਿਸਟਮ ਨੂੰ ਚਾਹੀਦਾ ਸੀ, ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਪਰਿਵਾਰ ਕੋਲ ਪਹਿਲੇ ਦਿਨ ਆਂਦਾ ਜਿੱਦਣ ਉਹਨਾਂ ਦੀ ਡੈਥ ਹੋਈ ਹੈ। ਕੋਈ ਆਇਆ ਇੱਥੇ? ਐਸਡੀਐਮ ਇੱਥੇ ਬੈਠਿਆ, ਡੀਐਸਪੀ ਇੱਥੇ ਬੈਠਿਆ, ਤਹਿਸੀਲਦਾਰ ਇੱਥੇ ਬੈਠਿਆ, ਨਾਇਬ ਤਹਿਸੀਲਦਾਰ ਇੱਥੇ ਬੈਠਿਆ, ਕਿੰਨੇ ਅਫਸਰ, ਕਿੰਨੇ ਵੀਡੀਓ, ਕਿੰਨੇ ਬੰਦੇ ਨੇ ਸਰਕਾਰ ਦੇ ਜਿਹੜੇ ਸਰਕਾਰ ਨੂੰ ਚਲਾਉਣ ਲਈ ਇੱਥੇ ਪਾਤੜਾਂ ਐਡਮਿਨਿਸਟ੍ਰੇਸ਼ਨ ਦੇ ਵਿੱਚ ਬੈਠੇ ਨੇ। ਪਰ ਸ਼ਰਮ ਵਾਲੀ ਗੱਲ ਹੈ ਐਸੇ ਸਿਸਟਮ ਦੇ ਲਈ, ਸ਼ਰਮ ਵਾਲੀ ਗੱਲ ਹੈ ਐਸੀ ਸਰਕਾਰ ਦੇ ਲਈ ਕਿ ਅੱਜ ਤੀਜਾ ਦਿਨ ਹੈ। ਅੱਜ ਆ ਕੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਰਕਾਰ ਦੀ ਬੇਇੱਜ਼ਤੀ ਹੋਣੀ ਹੈ ਤੇ ਤਾਂ ਚੱਲ ਕੇ ਉਹ ਤੁਹਾਡੇ ਕੋਲ ਇੱਥੇ ਆਏ ਨੇ ਕਿ ਹਾਂ ਬਈ ਸਮਝੌਤਾ ਕਰ ਲਓ, ਐਦਾਂ ਨਾ ਕਰੋ, ਸਾਨੂੰ ਟਾਈਮ ਦੇ ਦਿਓ। ਟਾਈਮ ਤਾਂ 3 ਦਿਨ ਹੋ ਗਏ, 12 ਘੰਟੇ, 12 ਤੀਆ 36, ਕਿੰਨੇ ਘੰਟੇ ਲੰਘ ਗਏ ਤੁਹਾਡੇ? ਲੇਕਿਨ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਫੜਨ ਨੂੰ ਪੁਲਿਸ 10 ਮਿੰਟਾਂ 'ਚ ਫੜ ਲਓ। ਅੱਜ ਕੱਲ ਜੇ ਸਿਮ ਵੀ ਕੱਢ ਕੇ ਮੋਬਾਈਲ ਤੋਂ ਸੁੱਟ ਦਿੰਦੇ ਆ ਨਾ, ਤਾਂ EMI number ਤੋਂ ਵੀ ਟਰੇਸ ਹੋ ਜਾਂਦਾ ਕਿ ਬੰਦਾ ਕਿੱਥੇ ਬੈਠਿਆ। ਤਾਂ ਇਹ ਪੁਲਿਸ ਕੋਲ ਕੀ ਸਿਸਟਮ ਨਹੀਂ? ਇੰਟੈਲੀਜੈਂਸ ਇਹਨਾਂ ਕੋਲ, CID ਇਹਨਾਂ ਕੋਲ, ਸਪੈਸ਼ਲ ਪੁਲਿਸ ਇਹਨਾਂ ਕੋਲ, ਤਾਂ ਫਿਰ ਫੇਲਿਅਰ ਕਿਹਦਾ? ਬਸ ਗੱਲ ਹੈ ਕਿ ਗਰੀਬ ਲੋਕਾਂ ਦੀ ਸੁਣਵਾਈ ਨਹੀਂ ਕਰਨਾ ਚਾਹੁੰਦੀ ਪੁਲਿਸ ਪ੍ਰਸ਼ਾਸਨ, ਗਰੀਬ ਲੋਕਾਂ ਦਾ ਹੱਕ ਨਹੀਂ ਦੇਣਾ ਚਾਹੁੰਦਾ ਪੁਲਿਸ ਪ੍ਰਸ਼ਾਸਨ। ਗਰੀਬ ਲੋਕਾਂ ਨੂੰ ਇਸ ਸਿਸਟਮ ਨੇ ਜਿਹੜਾ ਹਮੇਸ਼ਾ ਕੁਚਲਿਆ, ਹਮੇਸ਼ਾ ਦਰੜਿਆ। ਸੋ ਅੱਜ ਅਸੀਂ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਅਸੀਂ ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਪੰਜਾਬ ਵੱਲੋਂ ਇਸ ਹਲਕੇ ਦੇ ਲੋਕਾਂ ਦੇ ਨਾਲ ਹੈ, ਇਸ ਪਰਿਵਾਰ ਦੇ ਲੋਕਾਂ ਦੇ ਨਾਲ ਹੈ, ਇਸ ਜਿੰਨੀਆਂ ਜਥੇਬੰਦੀਆਂ ਉਰੇ ਇਨਸਾਫ ਪਸੰਦ ਆਈਆਂ ਨੇ ਸਾਰੀਆਂ ਜਥੇਬੰਦੀਆਂ ਦੇ ਨਾਲ ਹੈ। ਜਦੋਂ ਤੱਕ ਇਹ ਸਾਰੇ ਆਪਣਾ ਕੋਈ ਫੈਸਲਾ ਨਹੀਂ ਕਰ ਲੈਂਦੇ, ਜਦੋਂ ਤੱਕ ਉਹ ਜੱਲਾਦ ਕਰਨ ਵਾਲੇ, ਲੋਕਾਂ ਦੀਆਂ ਜੇਬਾਂ ਤੇ ਡਾਕਾ ਮਾਰਨ ਵਾਲੇ, ਲੋਕਾਂ ਨੂੰ ਮਰਨ ਦੇ ਲਈ ਉਕਸਾਉਣ ਵਾਲੇ ਐਸੇ ਦਰਿੰਦੇ ਲੋਕ ਸਲਾਖਾਂ ਪਿੱਛੇ ਨਹੀਂ ਜਾਂਦੇ, ਉਦੋਂ ਤੱਕ ਅਸੀਂ ਚਾਹੇ ਗੜੇ ਪੈ ਜਾਣ, ਚਾਹੇ ਮੀਂਹ ਪੈ ਜਾਏ, ਚਾਹੇ ਹਨੇਰੀ ਆ ਜਾਏ, ਤੂਫਾਨ ਆ ਜਾਏ, ਅਸੀਂ ਇਸੇ ਤੱਕ ਇੱਥੋਂ ਤੱਕ ਪਰਿਵਾਰ ਨਾਲ ਬੈਠੇ ਰਹਾਂਗੇ। ਸੋ ਮੈਂ ਦੋ ਚਾਰ ਨਾਅਰੇ ਬੁਲੰਦ ਕਰੂੰਗਾ, ਤੁਸੀਂ ਐਨੀ ਜ਼ੋਰ ਦੀ ਆਵਾਜ਼ ਦੇਣੀ ਹੈ ਕਿ ਇਸ ਗੂੰਗੇ ਬੋਲੇ ਸਿਸਟਮ ਦੇ ਕੰਨ ਖੁੱਲ ਜਾਣ, ਇਸ ਗੂੰਗੇ ਬੋਲੇ ਸਿਸਟਮ ਦੀਆਂ ਅੱਖਾਂ ਖੁੱਲ ਜਾਣ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਹਾਏ ਹਾਏ, ਗੱਲ ਨਹੀਂ ਸੁਣਦੇ ਹਾਏ ਹਾਏ, ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਦੱਬ ਕੇ ਪਿੱਟੋ ਹਾਏ ਹਾਏ, ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਮਾੜਾ ਸਿਸਟਮ ਹਾਏ ਹਾਏ, ਮਾੜਾ ਪ੍ਰਬੰਧ ਮੁਰਦਾਬਾਦ, ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਲੋਕ ਏਕਤਾ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਡਾਕਟਰ ਸਾਹਿਬ ਦਾ। ਧੰਨਵਾਦ ਜੀ ਡਾਕਟਰ ਸਾਹਿਬ ਦਾ, ਤੁਹਾਡੇ ਨਾਲ ਵਿਚਾਰ ਸਾਂਝੇ ਕਰੇ। ਮੈਂ ਹੁਣ ਭੈਣਾਂ ਬੀਬੀਆਂ ਨੂੰ ਬੇਨਤੀ ਕਰਦਾ ਵੀ ਬੈਠਣ ਦੀ ਕਿਰਪਾਲਤਾ ਕਰੋ, ਬੈਠ ਕੇ ਸਾਰਾ ਕੁਝ ਹੋਊਗਾ। ਜਿਹੜੇ ਆਹ ਆਪਣੇ ਲੁੱਟੇ ਤਾਣੇ ਨੇ ਇਹਨਾਂ ਨੂੰ ਤਾਰ ਦਿਓ ਵੀਰੇ, ਕੁਛ ਨਹੀਂ ਹੁੰਦਾ ਮੀਂਹ ਨਾਲ, ਕੋਈ ਗੱਲ ਨਹੀਂ ਹੈਗੀ। ਜੇ ਇਨਸਾਫ ਲੈਣਾ ਹੈ, ਧੁੱਪ ਹੋਵੇ ਮੀਂਹ ਹੋਵੇ, ਅਸੀਂ ਕਿਉਂਕਿ ਆਪਣੇ ਕੋਲ ਬੁਲਾਰੇ ਤੇ ਜਥੇਬੰਦੀਆਂ ਬਹੁਤ ਆਈਆਂ ਹੋਈਆਂ ਨੇ, ਸਾਰਿਆਂ ਨੂੰ ਟਾਈਮ ਦੇਵਾਂਗੇ, ਕਿਸੇ ਵੀ ਜਥੇਬੰਦੀ ਨਾਲ ਕੋਈ ਵੀ ਉਹ ਨਹੀਂ ਹੋਊਗਾ। ਪਿੰਡ ਦੀ ਕਮੇਟੀ ਵੱਲੋਂ ਸਾਰਿਆਂ ਦੀ ਆਏ ਨਾਲ ਸਵਾਗਤ ਕਰਦੇ ਹਾਂ ਅਸੀਂ, ਕਿਉਂਕਿ ਦੁਖਦਾਈ ਦੀ ਗੱਲ ਹੈ ਇਹ। ਇਨਸਾਫ ਪਸੰਦ ਲੋਕ ਨੇ ਜਿਹੜੇ ਉਹ ਸੜਕਾਂ ਤੇ ਹਮੇਸ਼ਾ ਉਤਰਦੇ ਹੁੰਦੇ ਨੇ। ਜਿਹੜੇ ਬੇਇਨਸਾਫ ਲੋਕ ਨੇ ਉਹ ਕਦੇ ਦੂਜੇ ਤੋਂ ਕਿਵੇਂ ਇਨਸਾਫ ਦੀ ਮੰਗ ਚਾਹੇ ਹੋਰ ਕੁਛ ਦਲਾਲਗੀ ਕਰਨ ਵਾਲੇ ਲੋਕ ਵੀ ਵਿੱਚ ਹੀ ਹੁੰਦੇ ਨੇ। ਉਹ ਜਿਹਾ ਬੰਦਾ ਕੋਈ ਸਾਡੇ ਕੋਲੇ ਨਾ ਆਵੇ। ਮੈਂ ਹੁਣ ਬੇਨਤੀ ਕਰੂੰਗਾ ਸਾਡੇ ਬਿਰਾਜਮਾਨ ਦੇ ਵਿੱਚ ਡਾਕਟਰ ਬਹਾਦਰ ਜੀ ਘੱਗੇ ਤੋਂ, ਇਹ ਆਪਦੇ ਵਿਚਾਰ ਸਾਂਝੇ ਕਰਨ। ਡਾਕਟਰ ਬਹਾਦਰ ਜੀ ਆਪਦਾ ਵਾਰ-ਵਾਰ ਕਹਿਣ ਤੇ ਬੰਦੇ ਬੈਠਦੇ ਨਹੀਂ ਬਾਈ ਜੀ, ਬੈਠੋ ਸਾਰੇ, ਹੱਥ ਜੋੜ ਕੇ ਬੇਨਤੀ ਹੈ ਮੇਰੇ ਵੱਲੋਂ, ਸਾਰੇ ਸਤਿਕਾਰਯੋਗ ਆਗੂ ਨੇ, ਜੇ ਬੈਠ ਜਾਓਗੇ ਚੰਗੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Tractor ਲੈ ਕੇ ਆਏ ਤੁਸੀਂ?
ਦੇਖੋ, ਮੇਰੇ ਲਫ਼ਜ਼ ਆ ਜਿਹੜੇ
ਨਹੀਂ, ਅਸੀਂ ਵੈਸੇ ਹੀ ਆਏ ਹੋਏ ਸੀ ਉਰੇ।
ਹਰਪ੍ਰੀਤ ਸਿੰਘ ਜਿਹੜਾ ਉਹ ਮੇਰਾ ਫਾਦਰ ਸੀ।
ਉਹ ਹਮੇਸ਼ਾ ਸਖਤ ਹੁੰਦੇ ਆ।
ਕੌਣ?
ਹਰਪ੍ਰੀਤ ਸਿੰਘ, ਜਿਹਨਾਂ ਦੀ ਡੈਥ ਹੋਈ।
ਮੈਂ ਹੱਥ ਬੰਨ ਕੇ ਜਿੰਨੇ ਪਹਿਲਾਂ ਤਾਂ ਪਿੱਛੇ ਨੌਜਵਾਨ ਖੜੇ ਆ, ਜੇ ਤੁਹਾਡੀਆਂ ਤਲੀਆਂ ਚੱਟਣ ਨੂੰ ਕਹਿੰਦੇ ਤਲੀਆਂ ਚੱਟ ਲੈਂਦੇ ਆ।
ਅੱਛਾ, ਓਕੇ। ਇਹ ਦੋ ਨੇ ਉਹਦੇ ਵਿੱਚ, ਦੂਜਾ ਮੁੰਡਾ ਕੌਣ ਆ?
ਹਾਂ, ਦੋ ਨੇ।
ਜੇ ਤਾਂ ਆਇਓ ਤੁਸੀਂ ਉਹ ਬੱਚਿਆਂ ਲਈ ਜਿਹੜੀ ਉਹ ਬੈਠੇ ਆ ਸਾਡੇ ਜਿਨ੍ਹਾਂ ਦਾ ਕਤਲ
ਦੂਜਾ ਮੁੰਡਾ ਚਾਚਾ ਹੀ ਆ ਮੇਰਾ, ਬੇੜੇ ਚੋਂ ਆ।
ਅੱਛਾ,
ਹੋਇਆ, ਫਿਰ ਤਾਂ ਆ ਜਾਓ ਇੱਧਰ। ਤੇ ਭੈਣਾਂ ਨੂੰ ਕਹਿਣਾ, ਹੱਥ ਜੋੜ ਕੇ ਕਹਿਣਾ ਹੈ
ਦੋ।
ਦੋ।
ਵੀ ਜਾਂ ਤਾਂ ਬੈਠ ਜਾਓ, ਜੇ ਤਮਾਸ਼ਾ ਦੇਖਣਾ ਹੈ ਫਿਰ ਕਿਰਪਾ ਕਰਕੇ ਜਿਹੜਾ ਤਮਾਸ਼ਾ ਦੇਖਣ ਬੰਦਾ ਆਇਆ ਉਹ ਇੱਥੋਂ ਚਲਾ ਜਾਵੇ। ਜਿਹੜੇ ਲੜਾਈ ਚ ਆਇਆ, ਦੁੱਖ ਚ ਆਇਆ, ਕਾਤਲ ਦੇ ਜਿਹੜੇ ਕਾਤਲ ਕੀਤਾ ਜਿੰਦਾ ਬੱਚਿਆਂ ਨੇ, ਉਹ ਕਿਰਪਾ ਕਰਕੇ ਬੈਠ ਜਾਓ। ਜਾਂ ਹੱਥ ਜੋੜ ਕੇ ਬੇਨਤੀ ਹੈ, ਬੈਠ ਜਾਓ ਜਾਂ ਨੌਜਵਾਨੋ। ਯਾਰ ਕਿੰਨੇ ਵਾਰ ਸਟੇਜ ਤੋਂ ਸਰਪੰਚ ਸਾਹਿਬ ਨੇ, ਪ੍ਰਹਲਾਦ ਜੀ ਨੇ, ਹਾਂਜੀ, ਕਿੰਨੇ ਵਾਰ ਤੁਹਾਨੂੰ ਕਹਿ ਯਾਰ ਬੈਠ ਜਾਈਏ, ਐਡਾ ਸੰਘਰਸ਼ ਥੋੜਾ ਇਸ ਲਈ ਅਸੀਂ ਜੀਰੀ ਲਾਉਣ ਵਾਲੇ ਲੋਕ ਆ, ਅਸੀਂ 50-50 ਟਰੈਕਟਰ ਦੇ। ਸੋ ਮੈਂ ਅੱਜ ਜਾ ਰਿਹਾ, ਮੈਂ ਨਿਆਂ ਦੇ ਲੋਕਾਂ ਨੂੰ ਕਹਿਣਾ, ਮੈਂ ਇਲਾਕੇ ਦੇ ਲੋਕਾਂ ਨੂੰ ਕਹਿਣਾ, ਜਿੰਨੇ ਵੀ ਤੁਸੀਂ ਜਥੇਬੰਦੀਆਂ ਆਏ, ਰੱਬ ਦੀ ਸਹੁੰ, ਜਦੋਂ ਮੈਂ ਆ ਰੱਬ ਬੈਠਾ ਤੁਸੀਂ ਰੱਬ, ਜਦੋਂ ਮੈਂ ਵੀਡੀਓ ਦੇਖੀ ਮੈਨੂੰ ਪਤਾ ਲੱਗਿਆ, ਮੈਂ ਰੋਇਆ ਦੁਕਾਨ 'ਚ ਬੈਠ ਗਿਆ। ਇਹ ਕਤਲ ਹੋਇਆ ਕਿਵੇਂ ਇਹ ਸਭ ਨੂੰ ਪਤਾ ਹੈ। ਉਹਨਾਂ ਨੂੰ ਗਰੀਬ ਲੋਕਾਂ ਨੂੰ ਦਰਿੰਦਿਆਂ ਨੇ 60,000 ਦਾ ਬਹਾਨਾ, ਇੱਕ 60,000 ਕੋਈ ਬਹੁਤੀ ਰਕਮ ਨਹੀਂ ਹੁੰਦੀ, ਪਰ ਗਰੀਬ ਲਈ 5 ਰੁਪਏ ਵੀ ਬਹੁਤ ਹੁੰਦੇ ਆ। ਉਹਨਾਂ ਗਰੀਬਾਂ ਨੂੰ ਚੱਕ ਕੇ ਉਹਨਾਂ ਨੇ ਹੱਥ ਬੰਨੇ ਹੋਣੇ ਆ ਵੀ ਯਾਰ ਛੱਡ ਦੋ ਸਾਨੂੰ, ਬੰਨੇ ਹੋਣੇ ਆ ਹੱਥ। ਤੁਹਾਡੇ ਚੋਂ ਕਿਸੇ ਦਾ ਪੁੱਤ ਹੋਣਾ, ਕਿਸੇ ਦਾ ਭਾਈ ਹੋਣਾ, ਕਿਸੇ ਦਾ ਚਾਚਾ ਹੋਣਾ, ਕਿਸੇ ਦਾ ਤਾਇਆ ਹੋਣਾ, ਕਿਸੇ ਦਾ ਪਿਤਾ ਹੋਣਾ, ਹੱਥ ਬੰਨੇ ਹੋਣੇ ਆ। ਪਰ ਜ਼ਾਲਮਾਂ ਨੇ, ਦਰਿੰਦਿਆਂ ਨੇ ਇੱਕ ਖਿਡੌਣਾ ਬਣਾ ਲਿਆ, ਆਪਣਾ ਦਿਲ ਬਹਿਲਾਉਣ ਦਾ ਤਰੀਕਾ ਬਣਾ ਲਿਆ ਵੀ ਇਹ ਗਰੀਬ ਨੇ, ਗਰੀਬ ਦੇ ਪੁੱਤ ਨੇ, ਇਹਨਾਂ ਨੇ ਕਰਨਾ ਕੀ ਹੈ। ਉਹਨਾਂ ਦੇ ਠੁੱਡੇ ਮਾਰ ਮਾਰ ਕੇ, ਉਹਨਾਂ ਦੇ ਚਪੇੜਾਂ ਮਾਰ ਮਾਰ ਕੇ ਹੱਸਦੇ ਹੋਣੇ ਆ ਲੋਕ। ਜਦੋਂ ਉਹ ਤਰਲੇ ਤੇ ਮਿੰਨਤਾਂ ਕਰਦੇ ਆ, ਮੈਂ ਵੀਡੀਓ ਸੁਣੀ ਆ, ਇੱਕ ਇੱਕ ਸ਼ਬਦ ਸੁਣਿਆ ਮੈਂ ਉਹਨਾਂ ਦਾ, ਜਿਹੜਾ ਦਰਦ ਹੈ ਇੱਕ ਇੱਕ ਲਫ਼ਜ਼ ਤੁਹਾਡੇ ਸੀਨੇ ਦੇ ਵਿੱਚ ਇਧਰੋਂ ਵੜਦਾ ਤੇ ਇੱਧਰ ਨਿਕਲ ਜਾਂਦਾ। ਜਦੋਂ ਉਹ ਕਹਿੰਦੇ ਅਸੀਂ ਹੱਥ ਬੰਨ੍ਹਦੇ ਆ, ਜ਼ਿੰਦਗੀ ਤੋਂ ਅਸੀਂ ਹਾਰ ਗਏ, ਸਾਨੂੰ ਹੁਣ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਅਸੀਂ ਕਿਵੇਂ ਮੂੰਹ ਦਿਖਾਈਏ, ਅਸੀਂ ਇਮਾਨਦਾਰ ਹਾਂ, ਅਸੀਂ ਚੋਰੀ ਨਹੀਂ, ਅਸੀਂ ਇਮਾਨਦਾਰ ਹਾਂ, ਅਸੀਂ ਜਦ ਖਾਧਾ ਨਹੀਂ ਸਾਡੇ ਪੈਸੇ ਨਿਕਲ ਗਏ ਯਾਰ। ਹੱਥ ਬੰਨ੍ਹਦੇ ਹੋਣੇ ਆ, ਪਰ ਦਰਿੰਦਿਆਂ ਨੂੰ ਪੁਲਿਸ ਦੇ ਇਹ ਸ਼ਰਮ ਨਹੀਂ ਆਈ ਕਿ ਸਾਡੇ ਸਾਹਮਣੇ ਇੱਕ ਗਰੀਬ ਹੈ ਜਿਹੜਾ ਉਹ ਸਾਡੇ ਪੈਰਾਂ 'ਚ ਪੈਂਦਾ।
ਪਰ ਪੰਜਾਬ ਦੇ ਲੋਕੋ, ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਤੁਸੀਂ ਤਾਂ ਪੂਰੀ ਦੁਨੀਆ ਦੇ ਵਿੱਚ ਝੰਡੇ ਲਾਏ ਆ ਯਾਰ। ਤੁਸੀਂ ਤਾਂ ਕਾਮਰੇਡਾਂ ਦਾ ਪਿੰਡ ਹੈ, ਤੁਸੀਂ ਤਾਂ ਦੁਨੀਆ ਨੂੰ ਦੱਸ ਦਿੱਤਾ ਕਿ ਨਿਆਂ ਦੇ ਲੋਕ ਕਹੇ ਜਿਹੇ ਨੇ, ਪਾਤੜਾਂ ਦੇ ਲੋਕ ਕਹੇ ਜਿਹੇ ਨੇ, ਇਲਾਕੇ ਦੇ ਲੋਕ ਕਹੇ ਜਿਹੇ ਨੇ। ਸੱਚ ਜਾਣਿਓ, ਤੁਹਾਡੇ ਤੇ ਮਾਣ ਹੈ, ਨਿਆਲ ਪਿੰਡ ਤੇ ਮਾਣ ਹੈ, ਜਿੰਨੀਆਂ ਜਥੇਬੰਦੀਆਂ ਆਈਆਂ ਨੇਗੀਆਂ, ਜਿੰਨੀਆਂ ਜਥੇ ਉਹਨਾਂ ਤੇ ਮਾਣ ਹੈ, ਇਮਾਨਦਾਰ ਜਥੇਬੰਦੀਆਂ ਤੇ ਮਾਣ ਹੈ ਕਿ ਇਹ ਲੜਾਈ ਹੈ ਜਿਹੜੀ, ਇਹਨੂੰ ਸਿਰੇ ਤੇ ਪੀਕ ਤੇ ਲੈ ਕੇ ਜਾਵਾਂਗੇ। ਮੇਰਾ ਅੱਜ ਦਾ ਕੰਮ ਨਹੀਂ ਕੋਈ, ਪਹਿਲਾਂ ਸਕੂਟਰਾਂ ਤੇ ਮੋਟਰਸਾਈਕਲਾਂ ਤੇ ਪੰਜਾਬ ਦਾ ਪਿੰਡ ਪਿੰਡ ਘੁੰਮਿਆ। ਇਹ ਕਾਤਲ ਇਕੱਲਾ ਨਹੀਂ ਹੋਇਆ ਤੇ ਦੋ ਨਹੀਂ ਹੋਏ ਕਾਤਲ। ਸੱਚ ਜਾਣਿਓ, ਹਜ਼ਾਰਾਂ ਕਾਤਲ ਪੰਜਾਬ ਦੇ ਅੰਦਰ ਰੋਜ਼ ਹੁੰਦੇ ਆ। ਕੋਈ ਵੀਡੀਓ ਨਹੀਂ ਬਣਾਉਣ ਜਾਣਦਾ, ਕੋਈ ਨੂੰ ਵੀਡੀਓ ਬਣਾਉਣੀ ਨਹੀਂ ਆਉਂਦੀ, ਕੋਈ ਦੱਸ ਨਹੀਂ ਸਕਦਾ ਆਪਣੀ ਮਾਂ ਭੈਣ ਧੀ ਨੂੰ, ਕੋਈ ਦੁੱਖ ਨਹੀਂ ਬੋਲ ਸਕਦਾ ਆਪਦੇ ਕੀ ਕਰਦਾ।
ਤੈਨੂੰ ਨਹੀਂ ਦਿਖਦੀ ਇਹ। ਗਾਰਡ ਲੱਗਿਆ ਹੋਇਆ, ਲਾਈਵ ਚੱਲ ਰਿਹਾ।
ਕੋਈ ਭਾਖੜਾ ਜਿਹਨਾਂ ਦਰਿੰਦਿਆਂ ਦਾ ਸਤਾਇਆ ਹੋਇਆ ਛਾਲ ਮਾਰ ਜਾਂਦਾ, ਕੋਈ ਗਲ ਦੇ ਵਿੱਚ ਸਾਫਾ ਪਾ ਲੈਂਦਾ, ਲਟਕ ਜਾਂਦਾ, ਕੋਈ ਸਬੂਤ ਨਹੀਂ। ਇਹਨਾਂ ਨੂੰ ਵਿਚਾਰਿਆਂ ਨੂੰ ਵੀਡੀਓ ਬਣਾਉਣੀ ਆਉਂਦੀ ਸੀ ਤਾਂ ਤੁਹਾਡੇ ਸਬੂਤ ਲਾਗੇ ਹੱਥ, ਇਹਨਾਂ ਨੇ ਵੀਡੀਓ ਪਾਤੀ, ਨਹੀਂ ਤਾਂ ਇਹਨਾਂ ਦਾ ਵੀ ਕੁਝ ਨਹੀਂ ਬਣਨਾ ਸੀ, ਸਿੱਧੀ ਐਂ ਸੰਸਕਾਰ ਕਰ ਦਿੰਦੇ। ਆ ਬੋਟਲ ਸਾਹਿਬ ਬੈਠੇ ਆ, ਅਸੀਂ ਬਹੁਤ ਲੜਾਈਆਂ ਲੜੀਆਂ ਨੇ ਜੀ। ਭੈਣ ਚਰਨਜੀਤ ਹੋਰੀ, ਹੋਰ ਵੀ ਜਥੇਬੰਦੀਆਂ, ਪ੍ਰਹਲਾਦ ਹੋਰੀ, ਕਾਮਰੇਡ ਸਾਰੇ ਬੈਠੇ ਆ, ਬਹੁਜਨ ਸਮਾਜ ਪਾਰਟੀ ਦੇ ਲੀਡਰ ਬੈਠੇ ਆ, ਸੁਖਬੀਰ ਨਾਈ ਵਾਲਾ ਜੀ। ਸੱਚ ਜਾਣਿਓ, ਪਿੰਡਾਂ ਦੇ ਵਿੱਚ ਹਜ਼ਾਰਾਂ, ਭਾਵੇਂ ਕੋਈ ਗਰੀਬ ਜ਼ਿਮੀਂਦਾਰ ਹੈ, ਭਾਵੇਂ ਬਰਾਦਰੀ ਕਿਸੇ ਦਾ ਹੋਵੇ, ਪਰ ਮੈਂ ਦੇਖਿਆ ਬਹੁਤ ਤਸ਼ੱਦਦ ਹੁੰਦੇ ਆ ਗਰੀਬਾਂ ਦਲਿਤਾਂ ਤੇ। ਜਿਹੜੀ ਦਲਿਤਾਂ ਦੀ ਹੁਣ ਦਲਿਤ ਸਰਕਾਰ ਹੈ, ਉਹਦੇ ਵਿੱਚ ਵੱਧ ਗਈ। ਪਰ ਮੈਂ ਇੱਕ ਗੱਲ ਤੁਹਾਨੂੰ ਦੱਸਣੀ ਚਾਹਣਾ ਕਿ 3 ਦਿਨ ਹੋ ਗਏ ਅੱਜ ਇੱਥੋਂ ਦਾ ਡੀਐਸਪੀ, ਇੱਥੋਂ ਦਾ ਐਸਡੀਐਮ, ਇੱਥੇ ਦਾ ਤਹਿਸੀਲਦਾਰ, ਸਿਵਲ ਤੇ ਪੁਲਿਸ ਪ੍ਰਸ਼ਾਸਨ, ਇੱਥੋਂ ਦਾ ਐਸਐਸਪੀ, ਨਲਾਇਕ ਐਸਐਸਪੀ ਵਰੁਣ ਸ਼ਰਮਾ। ਮੈਂ ਇਹੋ ਜਿਹਾ ਨਲਾਇਕ ਐਸਐਸਪੀ ਨਹੀਂ ਇੱਥੋਂ ਦਾ ਦੇਖਿਆ, ਕਿਉਂਕਿ ਕਿੰਨੀਆਂ ਘਟਨਾਵਾਂ ਗਰੀਬ ਲੋਕਾਂ ਦੇ, ਦਲਿਤ ਲੋਕਾਂ ਦੇ ਹੋ। ਕੋਈ ਸਾਡਾ ਡੀਐਸਪੀ ਸਤਿਕਾਰਯੋਗ ਨਹੀਂ, ਜਿਹਦੇ ਖੂਨ ਦੇ ਨਾਲ, ਸਾਡੇ ਬੱਚਿਆਂ ਦੇ ਖੂਨ ਦੇ ਨਾਲ ਡੀਐਸਪੀ ਦੇ ਹੱਥ ਰੰਗੇ ਹੋਣ, ਪੁਲਿਸ ਪ੍ਰਸ਼ਾਸਨ ਦੇ ਹੱਥ ਰੰਗੇ ਹੋਣ ਤੇ।